ਕੀਤੀ, ਭਾਈ ਸਿੱਖਾ, ਮੈਂ ਧੰਨ ਗੁਰੂ ਗੋਬਿੰਦ ਸਿੰਘ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਦਰਸ਼ਨ ਕਰਕੇ ਆਇਆ। ਜਦੋਂ ਇੰਨਾ ਬਚਨ ਕੀਤਾ ਨਾ, ਜਦੋਂ ਇੰਨਾ ਬਚਨ ਕੀਤਾ, ਢਹਿ ਕੇ ਭਾਈ ਗੋਪਾਲਾ ਜੀ ਦੇ ਚਰਨੀਂ ਪੈ ਗਏ ਭਾਈ ਧਿਆਨ ਸਿੰਘ। ਆਂਹਦੇ ਨੇ, ਧੰਨ ਹੋ ਗੁਰਸਿੱਖਾ, ਤੂੰ ਮਹਾਰਾਜ ਦੇ ਦਰਸ਼ਨ ਕਰਕੇ ਆਇਆ, ਮੇਰੇ ਲਾਇਕ ਸੇਵਾ ਦੱਸ। ਇਹੋ ਜਿਹੇ ਪਿਆਰੇ ਹੁੰਦੇ ਨੇ ਮਹਾਰਾਜ ਦੇ। ਆਂਹਦੇ ਨੇ, ਮੇਰੇ ਲਾਇਕ ਕੋਈ ਸੇਵਾ ਦੱਸ। ਆਂਹਦਾ ਆ, ਮੈਨੂੰ ਰਾਤ ਰਹਿਣ ਵਾਸਤੇ ਜਗ੍ਹਾ ਚਾਹੀਦੀ ਆ। ਉਹ ਕਹਿੰਦੇ, ਭਾਈ ਦੇਖ, ਮੈਂ ਗਰੀਬ ਜਿਹਾ ਸਿੱਖ ਆ, ਜਿੰਨਾ ਕੁ ਸੁੱਕਾ ਪ੍ਰਸ਼ਾਦਾ ਮੇਰੇ ਕੋਲ ਆ, ਉਹੀ ਮੈਂ ਤੈਨੂੰ ਛਕਾ ਸਕਦਾ ਆ, ਤੇ ਮੇਰੇ ਕੋਲ ਹੋਰ ਕੋਈ ਜ਼ਿਆਦਾ ਜੁਗਤ ਨਹੀਂ ਹੈਗੀ। ਕਹਿੰਦਾ, ਕੋਈ ਗੱਲ ਨਹੀਂ ਜੀ, ਜਿੱਦਾਂ ਕਹੋਗੇ ਉਦਾਂ ਹੀ ਰਹਿਣਾ, ਰਾਤ ਹੀ ਕੱਟਣੀ ਹੈ। ਤੇ ਭਾਈ ਧਿਆਨਾ ਜੀ ਤੇ ਉਹਨਾਂ ਦੀ ਪਤਨੀ ਉਸ ਭਾਈ ਗੋਪਾਲੇ ਨੂੰ, ਜਿਹੜਾ ਮਹਾਰਾਜ ਦੇ ਤਰਕ ਵਿਤਰਕ ਸੋਚਦਾ ਪਿਆ ਹੈ, ਉਹਨੂੰ ਉੱਚੇ ਸਿੰਘਾਸਣ ਤੇ ਬਿਠਾਇਆ ਕਿ ਮਹਾਰਾਜ ਜੀ ਦੇ ਦਰਸ਼ਨ ਕਰਕੇ ਆਇਆ, ਦਰਸ਼ਨ ਕਰਕੇ ਆਇਆ। ਉੱਚੇ ਸਿੰਘਾਸਣ ਤੇ ਬਿਠਾਇਆ ਤੇ ਆਪ ਥੱਲੇ ਬੈਠੇ ਨੇ ਤੇ ਕੀ ਕਹਿੰਦੇ ਨੇ, ਭਾਈ ਗੋਪਾਲਾ ਜੀ, ਸਾਨੂੰ ਦੱਸੋ ਮਹਾਰਾਜ ਜੀ ਕਿੱਦਾਂ ਦੇ ਲੱਗਦੇ ਆ? ਗੱਜ ਕੇ ਆਖੋ, ਧੰਨ ਮਹਾਰਾਜ ਜੀ ਕਿਹੜੇ।
ਧੰਨ ਮਹਾਰਾਜ।
ਆਂਹਦੇ ਨੇ, ਮਹਾਰਾਜ ਜੀ ਕਿੱਦਾਂ ਦੇ ਲੱਗਦੇ ਨੇ, ਕਿੱਦਾਂ ਦੇ ਨੇਤਰ ਨੇ ਉਹਨਾਂ ਦੇ? ਓਏ ਹੋਏ। ਸਾਨੂੰ ਦੱਸੋ, ਤੁਸੀਂ ਦਰਸ਼ਨ ਕਰਕੇ ਆਏ ਹੋ ਮਹਾਰਾਜ ਦੇ। ਤੇ ਉਹਦਾ ਜਿੱਥੇ ਮਨ ਖਲੋਤਾ ਸੀ, ਧਾਰਨਾ ਪੜ੍ਹੀ ਸੀ ਨਾ ਸ਼ੁਰੂ ਤੋਂ, ਰੰਗ ਚੜ੍ਹਦਾ ਨਾਮ ਵਾਲਾ ਗੂੜ੍ਹਾ, ਭਾਗਾਂ ਵਾਲੇ ਬੰਦੇ, ਜਿਨ੍ਹਾਂ ਦੇ ਭਾਗ ਚੰਗੇ ਹੁੰਦੇ ਨੇ, ਰੰਗ ਵੀ ਉਹਨਾਂ ਨੂੰ ਚੜ੍ਹਦਾ। ਤੇ ਜਿਹੜੇ ਸੱਖਣੇ ਬੰਦੇ ਹੁੰਦੇ ਨੇ, ਜਿੱਦਾਂ ਮਹਾਰਾਜ ਜੀ ਵੀ ਕਹਿਣਾ, ਮਹਾਰਾਜ ਜੀ ਕਹਿਣਾ, ਕੋਈ ਭਾਵੇਂ ਸਾਡੀ ਮੰਜੀ ਥੱਲੇ ਵੜਿਆ ਰਵੇ ਨਾ, ਤੇ ਜੇ ਉਹਦਾ ਮਨ ਹਾਜ਼ਰ ਨਹੀਂ ਨਾ, ਉਹ ਕੋਹਾਂ ਦੂਰ, ਕੋਹਾਂ ਦੂਰ ਹੈ। ਤੇ ਉਹ ਵੀ ਮਹਾਰਾਜ ਦੇ ਦਰਸ਼ਨ ਵੀ ਕਰਕੇ ਆਇਆ, ਸਭ ਕੁਝ ਵੇਖੀਆਂ, ਮਹਾਰਾਜ ਦੀਆਂ ਕਰਾਮਾਤਾਂ ਵੇਖੀਆਂ, ਪਰ ਮਨ ਉਦਾਂ ਦਾ ਉਦਾਂ ਹੀ ਸੱਖਣਾ। ਤੇ ਕੀ ਆਂਹਦਾ ਆ? ਆਂਹਦਾ, ਉਹ ਗੁਰੂ ਤੁਹਾਡਾ ਪਖੰਡੀ ਜਿਹਾ। ਆਏ ਹਾਏ। ਕਲੇਜਾ ਫਟ ਗਿਆ ਸਿੱਖ ਦਾ, ਆਂਹਦਾ, ਇੱਥੇ ਹੀ ਚੁੱਪ ਹੋ ਜਾ, ਵਾਧੂ ਬਚਨ ਨਹੀਂ ਕਰਨਾ। ਇਹੋ ਜਿਹੇ ਸਿੱਖ ਸੀ ਜਿਹੜੇ ਗੁਰੂ ਬਾਰੇ ਇੱਕ ਅਪਸ਼ਬਦ ਨਹੀਂ ਸੀ ਸੁਣਦੇ। ਤੇ ਅੱਜ ਕੀ ਆਪਣੇ ਹੀ ਜਿਹੜੇ ਗੁਰੂ ਦੇ ਬਚਨਾਂ ਦੇ ਉੱਤੇ ਉਂਗਲੀਆਂ ਚੁੱਕੀ ਜਾਂਦੇ, ਕੋਈ ਆਂਹਦਾ ਇਹ ਇੰਜ ਨਹੀਂ ਹੁੰਦਾ, ਉਹ ਉਦਾਂ ਹੀ ਬਚਨ ਸੁਣਾਉਂਦੇ ਸੀ, ਇੰਜ ਨਹੀਂ। ਮਹਾਰਾਜ ਜੀ ਦੇ ਸਿੱਖ ਦਾ ਕੀ ਫਰਜ਼ ਬਣਦਾ, ਜੇ ਗੁਰੂ ਨੂੰ ਕਹਿ ਦਿੱਤਾ ਨਾ ਧੁੱਪ ਆ ਤੇ ਧੁੱਪ ਆ, ਜੇ ਕਹਿ ਦਿੱਤਾ ਛਾਂ ਆ ਤੇ ਫਿਰ ਛਾਂ ਆ। ਆਪਣੇ ਗੁਰਾਂ ਦੇ ਉੱਤੋਂ ਮੈਂ ਕਿਉਂ ਨਾ ਜਿੰਦੜੀ ਵਾਰਾਂ, ਮੈਂ ਕਿਉਂ ਨਾ ਭਾਈ ਧਿਆਨਾ ਜੀ ਆਂਹਦੇ ਨੇ, ਉਹ ਚੁੱਪ ਭਾਈ, ਇੱਥੇ ਹੀ ਚੁੱਪ ਹੋ ਜਾ, ਹੋਰ ਕੋਈ ਲਫ਼ਜ਼ ਨਾ ਬੋਲ। ਆਂਹਦੇ ਨੇ, ਤੈਨੂੰ ਮਹਾਰਾਜ ਜੀ ਕੀ ਵਸਤੂਆਂ ਦਿੱਤੀਆਂ ਨੇ, ਕੀ ਆਸ਼ੀਰਵਾਦ ਦਿੱਤਾ? ਆਂਹਦਾ, ਬਸ ਮੈਂ ਉੱਥੇ 600 ਰੁਪਈਆ ਗੋਲਕ 'ਚ ਪਾ ਆਇਆ ਵਾਂ, ਤੇ ਇੱਕ ਮੈਨੂੰ ਆਹ ਸਰੋਪਾ ਦਿੱਤਾ ਤੇ ਇੱਕ ਸਰਬਲੋਹ ਦਾ ਕੜਾ ਦਿੱਤਾ ਹੈ। ਤੇ ਨਾਲ ਆਂਹਦੇ ਨੇ ਤੈਨੂੰ ਇਹ ਖੁਸ਼ੀਆਂ। ਭਲਾ ਏਦਾਂ ਖੁਸ਼ੀਆਂ ਮਿਲ ਜਾਂਦੀਆਂ ਨੇ? ਆਂਹਦੇ ਤੈਨੂੰ ਪਤਾ ਹੀ ਨਹੀਂ ਹੈ ਗੁਰੂ ਦੇ ਬਚਨ ਦਾ ਮੁੱਲ ਕੀ ਹੈ। ਆਂਹਦੇ ਤੈਨੂੰ ਪਤਾ ਹੀ ਨਹੀਂ। ਕਹਿੰਦਾ ਆ ਭਾਈ ਧਿਆਨਾ ਜੀ ਤੇ ਉਹਨਾਂ ਦੀ ਘਰ ਵਾਲੀ ਆਂਹਦੀ ਆ, ਉਹ ਇਹ ਜਿਹੜੀਆਂ ਗੁਰੂ ਨੇ ਵਸਤੂਆਂ ਦਿੱਤੀਆਂ, ਸਾਡੀ ਝੋਲੀ ਪਾ ਦੇ। ਕਹਿੰਦਾ, ਏਦਾਂ ਤੇ ਨਹੀਂ ਦਿੰਦਾ, ਮੇਰਾ 600 ਰੁਪਈਆ ਦਿਓ। ਪਹਿਲਾਂ 600 ਰੁਪਈਆ ਦਿਓ ਤੇ ਫਿਰ, ਓਏ ਹੋਏ। ਘਰ ਵਾਲੀ ਛੇਤੀ ਨਾਲ ਗਈ ਅੰਦਰ, ਉਹ ਗਹਿਣਾ ਗੱਟਾ ਰੱਖਿਆ ਸੀਗਾ, ਚਿੱਟੇ ਕੱਪੜਿਆਂ ਦੇ ਵਿੱਚ ਲਪੇਟਿਆ ਤੇ ਭਾਈ ਧਿਆਨਾ ਜੀ ਨੂੰ ਆ ਕੇ ਦਿੱਤਾ ਹੈ। ਕਹਿੰਦੀ ਆ, ਆਹ ਵੇਖੋ ਹਾਂ ਭਲਾ ਇਹਦੇ ਕਿੰਨੇ ਕੁ ਮਿਲਦੇ ਪਏ। ਜਦੋਂ ਜਾ ਕੇ ਵੇਚਿਆ ਤੇ 200 ਰੁਪਈਆ ਮਿਲਿਆ। ਦੱਸਦੇ ਨੇ, ਫਿਰ ਭਾਈ ਧਿਆਨਾ ਜੀ ਨੇ ਆਪਣੇ ਪਸ਼ੂ ਵੀ ਵੇਚ ਦਿੱਤੇ, ਜਿਨ੍ਹਾਂ ਤੇ ਆਪਣਾ ਜੀਵਨ ਗੁਜ਼ਾਰਾ ਕਰਦੇ, ਆਪਣਾ ਘਰ ਵੀ ਵੇਚ ਦਿੱਤਾ। ਗੱਜ ਕੇ ਆਖੋ, ਧੰਨ ਮਹਾਰਾਜ ਜੀ।
ਧੰਨ ਮਹਾਰਾਜ ਜੀ ਕੀ।
ਐਸ ਦੇ ਤੋਂ ਜਿੰਦੜੀ ਵਾਰ। ਉਹਨਾਂ ਨੇ ਕਿਸੇ ਤਰ੍ਹਾਂ ਕਰਕੇ ਨਾ 600 ਰੁਪਈਆ ਤੇ ਉੱਤੇ 20 ਰੁਪਈਏ ਉੱਤੇ ਦਿੱਤੇ, ਉਹਨੂੰ ਇਤਿਹਾਸ 'ਚ ਲਿਖਿਆ, 20 ਰੁਪਈਏ ਉੱਤੇ ਕਰਕੇ ਦਿੱਤੇ। ਆਂਹਦੇ ਨੇ, ਲੈ ਹੁਣ ਸਾਨੂੰ ਜਿਹੜੀਆਂ ਗੁਰੂ ਦੀਆਂ ਦਿੱਤੀਆਂ ਨਿਸ਼ਾਨੀਆਂ ਨੇ ਨਾ, ਸਾਡੀ ਝੋਲੀ ਪਾ ਦੇ। ਪਾ ਦਿੱਤੀਆਂ ਤੇ ਘਰ ਵਾਲੀ ਨਾ ਅੱਗੇ ਹੋ ਕੇ ਆਂਹਦੀ ਹੈ, ਜਿਹੜੇ ਤੁਹਾਨੂੰ ਗੁਰੂ ਨੇ ਬਚਨ ਕੀਤੇ ਸੀ ਨਾ, ਉਹ ਵੀ ਮੇਰੀ ਝੋਲੀ ਪਾ ਦੇ। ਭਾਈ ਗੋਪਾਲਾ ਉਸੇ ਹੀ ਰਸਨਾ ਦੇ ਨਾਲ, ਉਸੇ ਹੀ ਮੂੰਹ ਦੇ ਨਾਲ ਆਂਹਦਾ ਆ, ਮੈਨੂੰ ਗੁਰੂ ਆਂਹਦੇ ਸੀ, ਤੇਰੇ ਕਾਰੋਬਾਰ ਚੜ੍ਹਦੀ ਕਲਾ 'ਚ, ਤੰਦਰੁਸਤੀਆਂ ਬਖਸ਼ੀਆਂ, ਇਹ ਵੀ ਬਚਨ ਤੁਹਾਨੂੰ ਦਿੱਤਾ। ਤੇ ਮਾਇਆ ਦੀ ਜਿਹੜੀ ਪੋਟਲੀ ਸੀ ਨਾ, ਉਹ ਲੈ ਕੇ ਤੇ ਤੁਰ ਪਿਆ ਵੀ 20 ਰੁਪਈਏ ਉੱਤੇ ਅੱਜ ਮੈਂ ਵਪਾਰ ਕੀਤਾ।
ਮਣਾ ਖੋਟਿਆ ਵਸਾਹ ਨਹੀਂ ਤੇਰਾ, ਪੌੜੀਆਂ ਤੇ ਫਿਰੇ ਡੋਲਦਾ।